ਓਹੋ, ਠੀਕ ਆ?
ठीक है।
ਠੀਕ ਆ ਮੇਰਾ ਭਰਾ?
ये क्या रखा है? ये
ਕੀ ਆ ਇਹ?
क्या रखा है?
ਮਤਲਬ ਕਾਫੀ ਚਿਰਾਂ ਤੋਂ ਗੰਦ ਦੱਸਿਆ ਗਿਆ ਸੀਗਾ। ਸਾਡੀ ਭੈਣ ਇੱਥੇ ਅਨੰਦਪੁਰ ਸਾਹਿਬ ਦੇ ਵਿੱਚ ਅਮਨਦੀਪ ਕੌਰ ਉੱਥੇ ਜੱਜ ਦੀ ਸੇਵਾਵਾਂ ਨਿਭਾ ਰਹੇ ਆ। ਉਹਨਾਂ ਨੇ ਇਤਲਾਹ ਦਿੱਤੀ ਸੀ ਵੀ ਇੱਥੇ ਵੀ ਇੱਕ ਜਿਹੜਾ ਵੀਰ ਆ ਉਹ ਬਹੁਤ ਮਾੜੀ ਹਾਲਤ ਦੇ ਵਿੱਚ। ਹਾਂ, ਖੋਲ ਲੈ ਇਹਨੂੰ, ਹਾਂ ਖੋਲ ਕੇ ਇਹਨੂੰ ਸਾਈਡ ਤੇ ਰੱਖ ਲੈਣਾ। ਨਹੀਂ ਖੋਲਣਾ ਕਾਹਤੋਂ?
ਖੋਲ੍ਹਣ ਨਹੀਂ ਦਿੰਦਾ ਜੀ।
ਕਿਹੜਾ ਪਿੰਡ, ਕਿਹੜਾ ਆਪਣਾ ਪਿੰਡ, ਕਿਹੜਾ ਪਿੰਡ, ਪਿੰਡ ਕਿਹੜਾ? ਖੋਲ ਖੋਲ।
ਸਬਰ ਕਰ, ਸਬਰ ਕਰ, ਸਬਰ ਕਰ।
ਕੱਪੜੇ ਆਪਾਂ ਨਹਾ ਕੇ ਨਾ ਕੱਪੜੇ ਪਾ ਲੈਣੇ, ਬਸ ਕੱਪੜੇ ਪਾ ਲੈਣੇ ਨਹਾ ਕੇ ਬਸ।
ਲਾ ਦੇ ਫੈਸਲੇ ਛੱਡ।
ਨਾ ਦੇ ਤਾਂ ਕੀ ਹਾਲਤ ਬਣੀ ਪਈ ਐ ਇਸ ਟਾਈਮ।
ਆ ਛੱਡ ਦੇ, ਛੱਡ।
ਇਹ ਤਾਂ ਕਿੰਨੀ ਗਰਮੀ ਐ ਇਸ ਟਾਈਮ, ਕਿੰਨੇ ਕਿੱਦਾਂ ਕਿੰਨੇ ਕੱਪੜੇ ਦੇਖ ਪਏ ਆ ਹਨਾ।
ਬਾਂਹ ਛੱਡ ਦੇ, ਬਾਂਹ ਅਸੀਂ ਆਪ ਹੀ ਕੱਢ।
ਤੇ ਇਸ ਟਾਈਮ ਇਹਨੂੰ ਦਵਾਈ ਦੀ, ਮੈਡੀਸਨ ਦੀ ਲੋੜ ਆ ਇਹਨੂੰ। ਕੈਂਚੀ ਲਿਆਓ, ਕੈਂਚੀ ਲਿਆਓ।
ਕੈਂਚੀ ਲਿਆ ਓਏ।
ਹੂੰ ਹੂੰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਟੂਟੀ ਵੀ ਲੈ ਚੱਕਦਾ ਉਹਨੂੰ, ਚੱਕ ਦੇ ਤਾਂ। ਬਲੇਡ ਚੱਲੂ ਜੀ।
ਬਲੇਡ ਤੋਂ ਕਰ ਦੇ ਪਰੇ, ਕਰ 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 ਦੇ।
ਮੁੜ ਕੇ ਚੱਕ ਚੱਕ ਕੇ
ਹੂੰ ਵਾਹਿਗੁਰੂ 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 ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਇਹ ਤਾਂ ਕਿੰਨਾ ਨਾ ਸਾਰੇ ਜੋ ਵੀ ਮਿਲਦਾ ਉਹ ਇੱਥੇ ਵਿੱਚ ਪਾਈ ਜਾਣਾ, ਜੋ ਮਿਲਦਾ ਉਹਨੇ ਪਾਈ ਜਾਣਾ, ਕਿਉਂਕਿ ਇਸ ਟਾਈਮ ਉਹਨੂੰ ਨਹੀਂ ਸਮਝ ਹੈਗੀ। ਉੱਥੇ ਗੰਦ ਸੀ, ਗੰਦ ਦੇ ਵਿੱਚ ਹੱਥ ਮਾਰ ਰਿਹਾ ਸੀ। ਦੇਖੇ ਇੱਕ ਇਨਸਾਨ ਆ, ਇਨਸਾਨ ਦਾ ਇਹ ਹਾਲਾਤ।
ਚੂੜੀਆਂ ਬਹੁਤ ਪਈਆਂ ਮੋਰੇ।
ਇੱਕ ਲਾ ਬਾਂਹ ਫੇਰ ਲਾਉਣੀ।
ਇੱਕ ਲਾਭ ਆ ਪਹਿਲਾਂ
ਕੱਢਣੀ ਨਾ ਭਾਜੀ, ਵਿੱਚੋਂ ਨਿਕਲਦੀ ਨਾ ਬਾਹਰ।
ਓਹੋ ਹੋ, ਵਾਹਿਗੁਰੂ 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 ਵਾਹਿਗੁਰੂ।
ਇੱਕ ਰਹਿ ਗਿਆ ਚਿੱਕਾ।
ਹੂੰ ਆਪ ਹੀ ਲਾ, ਆਪ ਹੀ ਲਾ ਦੇਣੇ ਵੀਰ ਨੇ ਆਪ ਹੀ। ਉਹ ਬੱਲੇ ਬੱਲੇ ਬੱਲੇ। ਹੂੰ ਆਪ ਹੀ ਲਾ ਦੇਣੇ, ਆਪ ਹੀ ਲਾ ਦੇਣੇ। ਉਹ ਬੱਲੇ ਬੱਲੇ ਸ਼ੇਰ ਨੇ। ਹਾਂ ਲਾ ਦੇ, ਲਾ ਦੇ ਹੁਣ।
ਸਾਰੇ ਇਕੱਠੇ ਲਾ ਦੇ।
ਚੱਲ ਲਾ ਦੇਣੇ, ਲਾ ਦੇਣੇ, ਆ ਲਾ ਦੇਣੇ, ਇਹ ਲਾ ਦੇਣੇ, ਲਾ ਦੇਣੇ, ਲਾ ਦੇਣੇ, ਲਾ ਦੇਣੇ।
ਆ ਇਹਨੂੰ ਰੱਖ ਦਿਆਂਗੇ ਸਾਂਭ ਕੇ, ਰੱਖ ਦੇਣੇ, ਸਾਂਭ ਕੇ ਰੱਖ ਦੇਣੇ।
ਇਹ ਰੱਖ ਦੇਣੇ, ਰੱਖ ਦੇਣੇ, ਸਾਂਭ ਦੇਣਾ, ਸਾਂਭ ਦੇਣਾ।
ਤੂੰ ਨਹਾ ਲੈ ਪਹਿਲਾਂ।
ਆ ਲਾ, ਤੂੰ
ਨਾ ਲਾ, ਇਸ਼ਨਾਨ ਕਰ ਲੈ ਪਹਿਲਾਂ,
ਹੋਰ ਕਿਆ।
ਤੂੰ ਲਾ ਦੇ, ਲਾ ਦੇ ਦੋ।
ਲਾ ਦੇ ਥੱਲੇ।
ਆਹੋ।
ਆ ਆ ਲਾਉਣੀ ਆ ਯਾਰ ਹੁਣ, ਉਹ ਤਾਂ ਸੋਚ ਜਾਣੀ ਉਹ।
ਨਹੀਂ
ਇੱਕ ਇੱਕ ਦੇ ਦੇ।
ਇੱਕ ਮਿੰਟ ਦੇ ਨਹੀਂ ਤੇ ਫੜ ਫੜੋ ਪਿੱਛੋਂ ਬਾਂਹ।
ਇਹਨੇ ਲਾਣੀ ਹੋਣੀ ਆਪਣੇ ਹਿਸਾਬ ਨਾਲ।
ਆ ਵਿਸ਼ਾਲ ਚੱਕੀ ਕੋਈ ਕੰਮ ਹੋਣਾ ਸੀ ਕਰਾ ਆਸ਼ਰਮ।
ਉਹ ਲਾ ਲਾ, ਇਹ ਵੀ ਜ਼ਰੂਰੀ ਹੈ। ਫਿਰ ਉਹ ਤੇਲ ਲਾਣਾ ਪਊ। ਨਹੀਂ ਲਾ। ਅੱਛਾ, ਕੜਾ ਨੀ ਲਾਣਾ, ਕੜਾ ਨੀ, ਕੜਾ ਨਹੀਂ, ਕੜਾ ਨਹੀਂ ਲਾਣਾ।
ਕੜਾ ਨਹੀਂ ਲਾਉਣਾ, ਹਾਂ ਨਹੀਂ ਲਾਉਣਾ ਕੜਾ, ਨਹੀਂ ਲਾਉਣਾ, ਹਾਂ
ਬਾ ਤਾਰ ਦੇ, ਆ ਤਾਰ ਦੇ। ਠੀਕ ਹੈ, ਠੀਕ ਹੈ, ਮੱਥਾ ਟੇਕ।
ਹੂੰ ਨਹੀਂ ਲਾਉਣਾ, ਨਹੀਂ ਲਾਉਣਾ।
ਬੋਲਦਾ ਤਾਂ ਹੈਗਾ ਯਾਰ।
ਮਾੜਾ ਮਾੜਾ ਕਰਦਾ, ਬੋਲ ਨਹੀਂ ਆਉਂਦਾ, ਮਾੜਾ ਮਾੜਾ।
ਨਹੀਂ ਮੈਂ
ਇੱਧਰ ਆ ਦੇ।
ਆ ਵੀ ਉਤਾਰ ਦੇ, ਆ ਵੀ
ਬਾ ਲਾ ਦੇ, ਲਾ ਦੇ ਇਕੱਠੀ, ਕੋਈ ਨਹੀਂ।
ਹੁਣ ਪੈਰਾਂ 'ਚੋਂ ਵੀ ਲਾਉਣੇ, ਪੈਰਾਂ 'ਚੋਂ।
ਲਾ ਦੇ ਲਾ।
ਉਹ ਲਾ ਦੇ ਇਕੱਠੇ, ਇੱਕ ਅੱਛਾ।
ਹੂੰ ਵੈਰੀ ਗੁੱਡ। ਸਾਬਣ ਬਣਾ।
ਹਾਂ, ਪਾਣੀ ਦੇ, ਪਾ ਪਾਣੀ, ਪਾ ਪਾਣੀ ਮੇਰੇ ਵਿੱਚ ਸਿਰ ਚ ਪਾ।
ਆ ਜਾ, ਕੀ ਨਾਮ ਆ ਦੱਸ ਦੇ। ਇੱਥੇ ਬੈਠ।
ਉਹ ਬਾ
ਇੱਥੇ ਬਹਿ ਜਾ।
ਆਧਾਰ ਕਾਰਡ?
ਬਿੱਲਿਆ ਪਹਿਲਾਂ ਪ੍ਰਧਾਨ ਮੰਤਰੀ।
ਆ ਹਾਂ, ਆਧਾਰ ਕਾਰਡ ਕਹਿੰਦਾ ਹੈਗਾ। ਇੱਥੇ ਬੈਠ, ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ। ਹੁਣ ਬਿਸਕੁਟ ਖਾ ਤੇ ਨਾਲੇ ਵੀ ਚਾਹ ਦੇਖਾ ਦੇ ਭਰਾਵਾਂ ਨੇ। ਆ ਲਓ, ਬੱਲੇ ਬੱਲੇ ਬੱਲੇ, ਕਿਆ ਬਾਤ ਆ, ਕਿਆ ਹੈ। ਹਲਾ ਬੈਠ। ਇਹ ਬਾਬਾ ਜੀ ਦੇ ਪੈਰੀਂ ਹੱਥ ਲਾਇਆ, ਦੇ ਲੈ ਮਹਾਰਾਜ ਸਾਰਾ ਸਤਿਕਾਰ ਕਰਨ ਦਾ ਪਤਾ ਦੇਖ ਲੈ ਹੈ। ਕਿਆ ਬਾਤ ਆ, ਕਿਆ ਬਾਤ ਆ। ਚਲੋ ਹੁਣ ਪੀ ਚਾਹ।
ਆ ਸਰਦਾਰ।
ਪੀ ਨਹੀਂ ਨਹੀਂ ਪੀਣੀ ਆ ਨਹੀਂ, ਫੜ ਫੜ, ਮੇਰਾ ਭਰਾ ਨਹੀਂ, ਭਰਾ ਨਹੀਂ ਸਾਡਾ, ਕੋਈ ਬਾਤ ਨਹੀਂ, ਥੋੜਾ ਜਿਹਾ ਥੋੜੀ ਪੀ ਲੈ।
ਥੋੜਾ ਜਿਹਾ
ਚੱਲ ਚੱਲ, ਆ ਲੈ, ਘੱਟ ਕਰਤੀ।
ਕੋਈ ਨਾ, ਉਹਨਾਂ ਨੂੰ ਦਿੰਦੇ ਆ।
ਉਹਨਾਂ ਨੂੰ ਪੀਨੇ ਆ, ਦਿੰਨੇ ਆ, ਪੀ ਤੂੰ ਪੀ ਲਾ ਯਾਰ। ਤਾਂ ਨਹੀਂ ਪੀਣੀ ਕਹਿੰਦਾ, ਚੱਲ ਮੈਂ ਥੋੜਾ ਆ ਲੈ ਬਿਸਕੁਟ ਖਾ, ਬਿਸਕੁਟ।
ਮੈਂ ਨਹੀਂ ਪੀਣੀ ਬਾਈ ਜੀ, ਮੈਂ
ਮਨਿੰਦਰ ਵੀਰੇ ਕਿਦਾਂ? ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ, ਤੂੰ ਸੁਣਾ ਮੇਰਾ ਭਰਾ। ਉਹ ਬੱਲੇ ਬੱਲੇ, ਹਾਂ ਵਧੀਆ ਵਧੀਆ। ਹੋਰ ਹਾਂ, ਇਹ ਸਿੰਘ ਸੀਗਾ ਜੀ। ਬਾਈ ਖਾਲਸਾ ਜੀ ਫਤਿਹ। ਕਿਦਾਂ, ਠੀਕ ਆ ਮੇਰਾ? ਚੜ੍ਹਦੀ ਨਹੀਂ, ਇੱਧਰ ਇੱਧਰ ਆ ਦੇ, ਆ ਬੈਠ।
ਠੀਕ ਆ।
ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਵੀਰ ਤੁਸੀਂ ਸਾਰਿਆਂ ਨੇ ਵੀਡੀਓ 'ਚ ਦੇਖ ਹੀ ਲਿਆ ਹੋਊਗਾ, ਹਾਲਾਤ ਜਿਹੜੇ ਇਹਦੇ ਕੀ ਬਣੇ ਹੋਏ ਸੀਗੇ। ਇਹ ਰੋਡ ਪੈਂਦਾ ਆ, ਇਹਨੂੰ ਦਸ ਗਰਾਈਆਂ ਪੁਲ ਕਹਿੰਦਾ ਵੱਜਦਾ ਆ ਇਹਦਾ ਨਾਮ। ਇਹ ਪੁਲ ਦੇ ਉੱਪਰ ਅਹ ਜਿਵੇਂ ਸਾਰਾ ਦਿਨ ਉੱਥੇ ਬੱਸ ਸਟੈਂਡ ਆ, ਉਹਦੇ ਉੱਪਰ ਹੀ ਸੌਂਦਾ ਸੀਗਾ, ਉਹਦੇ ਅੰਦਰ ਰਹਿੰਦਾ ਸੀ, ਉੱਪਰ ਵੀ ਕੰਬਲ ਪਿਆ, ਉੱਪਰ ਵੀ ਵਾ- ਸੌ ਜਾਂਦਾ ਸੀ ਤੇ ਇਸ ਰੋਡ ਦੇ ਉੱਪਰ ਹੀ ਘੁੰਮਦਾ ਹੁੰਦਾ ਸੀ। ਤੇ ਹੁਣ ਜਦੋਂ ਅਸੀਂ ਆਏ, ਉੱਥੇ ਗੰਦ ਦੀ ਢੇਰੀ ਸੀ, ਜਿੱਥੇ ਗੰਦ ਦੇ ਵਿੱਚ ਇਹ ਹੱਥ ਪੈਰ ਮਾਰ ਰਿਹਾ ਸੀ, ਗੰਦ ਚੱਕ ਚੱਕ ਬਾਹਰ ਸਿੱਟ ਰਿਹਾ ਸੀਗਾ। ਤੇ ਇਹਨੂੰ ਵੀਰ ਨੂੰ ਫਿਰ ਹੁਣ ਲੈ ਕੇ ਜਦੋਂ ਇੱਥੇ ਆ ਡੇਰੇ 'ਚ ਆਏ ਆ, ਇਹ ਵੀਰਾਂ ਨੇ ਬੜਾ ਸਾਥ ਦਿੱਤਾ ਆ, ਨਾਲ ਸੇਵਾ ਕਰਵਾਈ ਆ। ਤੇ ਇੱਥੇ ਆਣ ਕੇ ਤਕਰੀਬਨ ਇੰਨਾ ਕੱਪੜੇ ਬਹੁਤ ਲੱਥੇ ਆ, ਜੋ ਗੰਦ ਮੰਦ ਜੋ ਅਹ, ਵੀਰ ਨੂੰ ਮਿਲਦਾ ਸੀ ਉਹ ਚੱਕ ਕੇ ਹੱਥ 'ਚ ਪਾ ਲੈਂਦਾ ਸੀ ਜਾਂ ਗਲ 'ਚ ਪਾ ਲੈਂਦਾ ਸੀ ਜਾਂ ਜੇਬ 'ਚ ਪਾ ਲੈਂਦਾ ਸੀਗਾ, ਕਿਉਂਕਿ ਇਹਨੂੰ ਦਵਾਈ ਦੀ ਲੋੜ ਆ। ਤੇ ਆਪਾਂ ਮੇਰੀ ਹੁਣ ਹੱਥ ਬੰਨ੍ਹ ਕੇ ਬੇਨਤੀ ਸਾਰੀ ਸੰਗਤ ਨੂੰ, ਇਹਨੂੰ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਰਨਾ, ਇਹਨੂੰ ਘਰ 'ਚ ਆਪਾਂ ਪਹੁੰਚਾਉਣਾ ਆ। ਪੰਜਾਬੀ ਬੋਲਦਾ ਵੀ ਆ, ਪੰਜਾਬੀ ਸਮਝਦਾ ਵੀ ਆ। ਜਿਵੇਂ ਹੱਥ ਜੋੜ ਕੇ ਖੜੇ ਆ, ਸਾਡਾ ਵੀਰ ਮੇਰਾ ਭਰਾ ਮਨਿੰਦਰ ਆਇਆ ਤੇ ਇਹਦੇ ਆਣ ਕੇ ਇਹਨੂੰ ਮਿਲਿਆ, ਇਹਨੇ ਦੇਖਿਆ ਸਿੰਘ ਆਇਆ, ਜੋ ਸਤਿਕਾਰ ਵਜੋਂ ਪੈਰੀਂ ਹੱਥ ਲਾਇਆ। ਇਹਨੂੰ ਸਾਰਾ ਪਤਾ ਵੀ ਕਿੱਦਾਂ ਨਾ, ਤੇ ਅਹ, ਪਰ ਅਸਲ ਦੇ ਵਿੱਚ ਇਹਨੂੰ ਘਰ ਦੀ ਲੋੜ ਆ। ਘਰ ਦਾ ਕਈ ਵਾਰੀ ਜਦੋਂ ਜ਼ਿਆਦਾ ਬੰਦਾ ਇਹੋ ਜਿਹੇ ਇਦਾਂ ਦੇ ਹਾਲਾਤਾਂ 'ਚ ਹੋ ਜਾਂਦਾ ਤੇ ਫਿਰ ਘਰ-ਬਾਰ ਚੇਤਾ ਭੁੱਲ ਜਾਂਦਾ ਬੰਦੇ ਨੂੰ, ਮੇਰਾ ਕਿਹੜਾ ਘਰ ਆ, ਮੈਂ ਕਿੱਥੋਂ ਆਇਆ ਆ। ਤੇ ਇਸ ਕਰਕੇ ਮੇਰੀ ਬੇਨਤੀ ਹੈ, ਇਹਨੂੰ ਆਪਾਂ ਘਰ ਪਹੁੰਚਾਉਣਾ ਆ, ਸ਼ੇਅਰ ਕਰਨਾ ਵੀਡੀਓ ਨੂੰ। ਹੱਥ ਪੈਰ ਤੇ ਹੱਥਾਂ ਤੇ ਕੋਈ ਬਾਹਾਂ ਤੇ ਕੁਝ ਨਹੀਂ ਲਿਖਿਆ। ਕਈ ਵਾਰ ਸਾਨੂੰ ਜਦੋਂ ਇਦਾਂ ਬੰਦੇ ਮਿਲਦੇ ਤਾਂ ਆਪਾਂ ਘਰਾਂ ਦੇ ਐਡਰੈਸ ਲਿਖਿਓ, ਆਪਾਂ ਘਰਾਂ 'ਚ ਪਹੁੰਚਾ ਦਿੱਤੇ ਸੀ। ਤੇ ਜਾਂ ਬਹੁਤਾਤ ਅਸੀਂ ਵੀਡੀਓ ਦੇ ਜ਼ਰੀਏ ਸਾਡੇ ਜਿਹੜੇ ਮੈਂਬਰ ਅਸੀਂ ਘਰਾਂ 'ਚ ਪਹੁੰਚਾਉਂਦੇ ਆ। ਜਿੰਨੇ ਵੀ ਤੁਸੀਂ ਸਾਰੇ ਸਹਿਯੋਗ ਕਰਦੇ ਆ ਤੇ ਜਿੰਨੇ ਵੀ ਮੈਨੂੰ ਲੱਗਦਾ ਵੀ ਜੇ ਪੰਜਾਬ ਦਾ ਕੋਈ ਵੀਰ ਰਹਿਣੇ ਵਾਲਾ ਹੋਵੇ ਤੇ ਚੌਵੀ ਘੰਟਿਆਂ ਦੇ ਅੰਦਰ ਉਹਦਾ ਪਰਿਵਾਰ ਦਾ ਪਤਾ ਲੱਗ ਜਾਂਦਾ ਜਦੋਂ ਅਸੀਂ ਵੀਡੀਓ ਪਾਉਂਦੇ ਆ। ਚੌਵੀ ਘੰਟੇ ਵੀ ਮੈਂ ਜ਼ਿਆਦਾ ਕਹਿਤਾ, ਜੇ ਕਿਤੇ ਪੰਜਾਬ ਦਾ ਰਹਿਣ ਵਾਲਾ ਹੋਵੇ ਤੇ ਤੁਸੀਂ ਭਰਾ ਕੋਈ ਨਾ ਕੋਈ ਪਿੰਡ ਬਾਰੇ ਪਤਾ ਲੱਗ ਜਾਂਦਾ ਵੀ ਇਹ ਕਿਸ ਪਿੰਡ ਦਾ ਰਹਿਣ ਵਾਲਾ ਆ ਭਰਾ। ਤੇ ਇਸੇ ਹੀ ਮੈਂ ਆਸ ਕਰਦਾ ਇਹਦਾ ਭਰਾ ਦਾ ਵੀ ਪਤਾ ਲੱਗ ਜਾਏ ਤੇ ਆਪਾਂ ਇਹਨੂੰ ਘਰ 'ਚ ਪਹੁੰਚਾ ਕੇ ਆਈਏ ਵੀ ਕਿੱਥੋਂ ਦਾ ਵੀਰ ਇਹ ਰਹਿਣੇ ਵਾਲਾ ਆ ਤੇ ਇਹਦੇ ਹਾਲਾਤ ਕਿਵੇਂ ਬਣੇ ਆ, ਇਹਦੇ ਪਰਿਵਾਰ 'ਚ ਕੌਣ-ਕੌਣ ਆ, ਇਹਦੇ ਹਾਲਾਤ ਬਣਨ ਦਾ ਕਾਰਨ ਕੀ ਆ। ਵੀ ਕੀ ਕਈ ਵਾਰ ਕੀ ਹੁੰਦਾ ਘਰਾਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ, ਘਰ ਕਲੇਸ਼, ਕੋਈ ਟੈਨਸ਼ਨ ਹੋਵੇ ਘਰ ਦੇ ਵਿੱਚ ਤਾਂ ਤਾਂ ਇਹ ਹਾਲਾਤ ਬਣ ਜਾਂਦੇ ਆ। ਤੇ ਆਪਾਂ ਇਹਨੂੰ ਹੁਣ ਅਹ, ਪਤਾ ਲੱਗ ਗਿਆ ਤਾਂ ਫਿਰ ਪਤਾ ਲੱਗ ਜਾਣਾ, ਫਿਰ ਦਵਾਈ ਖਿਲਾਵਾਂਗੇ। ਹੁਣ ਸੰਸਥਾ ਦੇ ਵਿੱਚ ਬਾਬਾ ਦੀਪ ਸਿੰਘ ਸੇਵਾ ਦਲ ਜਥੇਬੰਦੀ 'ਚ ਲੈ ਕੇ ਜਾ ਰਹੇ ਆ ਵੀਰ ਨੂੰ, ਤੇ ਗੁਰੂ ਸਾਹਿਬ ਕਿਰਪਾ ਕਰਨ, ਅਰਦਾਸ ਜ਼ਰੂਰ ਕਰਿਓ। ਮੇਰਾ ਭਰਾ ਮਨਿੰਦਰ ਮੇਰੇ ਨਾਲ ਖੜਾ ਹੈ, ਵੀਰ ਐਨਜੀਓ ਚਲਾ ਰਿਹਾ ਬਹੁਤ ਵੱਡੀ, ਇਹ ਵੀ ਭਰਾ ਸਾਡਾ ਸੇਵਾਵਾਂ ਕਰ ਰਿਹਾ। ਜਿੱਥੇ ਧੱਕਾ ਹੁੰਦਾ ਹੋਵੇ ਉੱਥੇ ਭਰਾ ਸਾਡਾ ਬੋਲਦਾ। ਇਹ ਵੀਰ ਦਾ ਪਿੰਡ ਵੀ ਬਿਲਕੁਲ ਏਰੀਆ ਭਰਾ ਸਾਡੇ ਦਾ। ਤੇ ਫਿਰ ਮੈਂ ਉਸੇ ਟਾਈਮ ਕੁਦਰਤੀ ਮੋਹਾਲੀ ਰਹਿੰਦੇ ਤੇ ਫਿਰ ਅੱਜ ਚੰਡੀਗੜ੍ਹ ਇੱਥੇ ਆਇਓ ਸੀ ਪਿੰਡ, ਤੇ ਇਹ ਵੀ ਨਾਲ ਸਮਾਂ ਦੇ ਵਿੱਚ ਹਾਜ਼ਰ ਹੋਏ ਆ। ਮਨਿੰਦਰ ਵੀਰੇ, ਹਾਲਾਤ ਜਿਹੜੇ ਸੀ ਬਹੁਤ ਮਾੜੇ ਹੋਏ ਸੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ, ਤੁਸੀਂ ਵੀ ਪਹੁੰਚੇ ਆ ਤੇ ਇਹ ਹੁਣ ਘਰ ਦੇ ਵਿੱਚ ਪਹੁੰਚ ਜਾਣਾ, ਇਹਦੇ ਵਰਗੀ ਵੱਡੀ ਸੇਵਾ ਹੀ ਕੋਈ ਨਹੀਂ।
ਬਿਲਕੁਲ।
ਇਹਨੇ ਬੋਲ ਚਾਲ ਪੰਜਾਬੀ ਬੋਲਦਾ, ਸਾਨੂੰ ਲੱਗਦਾ ਪੰਜਾਬ ਦਾ ਹੀ ਰਹਿਣ ਵਾਲਾ ਵੀਰ ਆ। ਬਾਕੀ ਦੇਖਦੇ ਆ ਹੁਣ ਕਿੱਦਾਂ ਹੁੰਦੀ ਆ ਬਾਕੀ।
ਚਲੋ ਗੁਰੂ
ਮਹਾਰਾਜ ਕਿਰਪਾ ਕਰਨ ਜੀ।
ਤੇ ਤੁਹਾਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਸਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਭਲੀ ਭਾਂਤ ਜਾਣਦੇ ਹੋ, ਵੱਡੇ ਵੀਰ ਬਾਈ ਮਨਜੋਤ ਸਿੰਘ ਗੜਦੀਵਾਲ ਜੀ ਨੇ ਆਪ ਜੀ ਨੂੰ ਦੱਸਿਆ ਹੈ, ਇਹ ਵੀਰ ਲਵਾਰਸ ਬਹੁਤ ਸਮੇਂ ਤੋਂ ਇੱਥੇ ਜਿਹੜਾ ਦਸ ਗਰਾਇਆਂ ਦੇ ਪੁਲ ਦੇ ਇਰਦ ਗਿਰਦ ਘੁੰਮ ਰਿਹਾ ਸੀ। ਆਪਣੇ ਸਰੀਰ ਦੇ ਨਾਲ ਜਿਹੜਾ ਹੁਣ ਪਿੱਛੇ ਵੀਡੀਓ ਦੇ ਵਿੱਚ ਵੀ ਵੀਰੇ ਹੁਣੀ ਚਲਾ ਦੇਣਗੇ, ਜੋ ਗੰਦ ਕੂੜਾ ਕੱਪੜਾ ਲੀੜਾ ਮਿਲਦਾ ਸੀ ਉਹ ਆਪਣੇ ਕੱਪੜਿਆਂ ਦੇ ਨਾਲ ਸਰੀਰ ਨਾਲ ਬੰਨ੍ਹ ਲੈਂਦਾ ਸੀ। ਸੋ ਵੀਰੇ ਉਹਨਾਂ ਨੂੰ ਇੱਥੋਂ ਦੇ ਜਿਹੜੇ ਲੋਕਲ ਕੋਈ ਭੈਣ ਸੀ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ, ਵੀਡੀਓ ਬਣਾ ਕੇ ਭੇਜੀ ਸੀ। ਤੇ ਬਹੁਤ ਵੱਡੀ ਸੇਵਾ ਹੈ ਬਾਈ ਮਨਜੋਤ ਸਿੰਘ ਦੀ, ਜਿਹੜੇ ਸੌ ਸਵਾ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਨੇ ਤੇ ਇੱਥੇ ਆ ਕੇ ਵੀਰੇ ਨੂੰ ਰੈਸਕਿਊ ਕੀਤਾ, ਇਹਨੂੰ ਬਾਈ ਨੂੰ ਰੈਸਕਿਊ ਕੀਤਾ। ਸੋ ਹੁਣ ਇਹਨੂੰ ਨਵਾ ਧਵਾ ਕੇ ਤੇ ਬਾਕੀ ਤੁਹਾਡੀ ਸਾਰਿਆਂ ਦੀ ਡਿਊਟੀ ਹੈ ਹੁਣ ਇਹਦਾ ਪਰਿਵਾਰ ਲੱਭਣ ਦੇ ਵਿੱਚ। ਜਦੋਂ ਤੱਕ ਇਹਦਾ ਪਰਿਵਾਰ ਲੱਭੂਗਾ, ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਹੀ ਸਾਰਿਆਂ ਨੇ। ਤੇ ਇਹਨੂੰ ਹੁਣ ਉਦੋਂ ਤੱਕ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਦੇ ਵਿੱਚ ਰੱਖਿਆ ਜਾਊਗਾ। ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਜਿਹੜੀ ਪੁਰਜੋਰ ਅਪੀਲ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਲੱਭ ਸਕੇ ਤੇ ਇਹਨੂੰ ਇਹਦੇ ਪਰਿਵਾਰ 'ਚ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਕਰਕੇ ਧੰਨਵਾਦ ਸਾਡੀ ਭੈਣ ਅਮਨਦੀਪ ਕੌਰ ਜੀ ਦਾ। ਜਦੋਂ ਪਹਿਲਾਂ ਦਸੂਹੇ ਵੀ ਰਹੇ ਸੀ, ਉਹ ਬਹੁਤ ਸੇਵਾਵਾਂ ਉੱਥੇ ਮਨਿੰਦਰ ਵੀਰੇ ਉੱਥੇ ਕੋਰਟ ਦੇ ਵਿੱਚ ਜਦੋਂ ਕੋਈ ਵੀ ਲਵਾਰਸ ਜਿਵੇਂ ਡੌਗ ਹੁੰਦੇ ਸੀ, ਉਹਨਾਂ ਨੂੰ ਉਹਨਾਂ ਨੂੰ ਰੋਟੀ ਪਾਣੀ ਖਿਲਾਉਣਾ, ਜਿੰਨੇ ਵੀ ਲਵਾਰਸ ਘੁੰਮਦੇ ਸੀ, ਤੇ ਉਹ ਉਹਨਾਂ ਦਾ ਬਹੁਤ ਪਿਆਰ ਹੈ ਇਹੋ ਜਿਹੀ ਹਿਊਮਨਿਟੀ ਨਾਲ ਤੇ ਜਿਹੜੀ ਮਨੁੱਖਤਾ ਦੇ ਨਾਲ ਬਹੁਤ ਪਿਆਰ ਆ, ਕਿਉਂਕਿ ਜਿਹਦੇ ਦਰਦ ਹੋਵੇ ਦਿਲ ਦੇ ਵਿੱਚ ਉਹੀ ਬੰਦਾ ਰੁਕਦਾ ਆ ਤੇ ਦੇਖਦਾ ਤੇ ਇਤਲਾਹ ਦਿੰਦਾ ਆ।
ਜੀ। ਬਿਲਕੁਲ ਜੀ, ਬਿਲਕੁਲ। ਤਲਾਬ।
ਤੇ ਉਹ ਭੈਣ ਸਾਡੀ ਇੱਥੋਂ ਲਾਗਿਓਂ ਦੀ ਲੰਘਦੇ ਆ ਤੇ ਉਹਨਾਂ ਨੇ ਫਿਰ ਸਾਨੂੰ ਕੱਲ ਇਤਲਾਹ ਦਿੱਤੀ ਵੀ ਇੱਥੇ ਬਾਈ ਜੀ ਵੀ ਇੱਕ ਵੀਰ ਆ ਜਿਹਦੇ ਹਾਲਾਤ ਬਹੁਤ ਮਾੜੇ ਆ, ਤੁਸੀਂ ਜ਼ਰੂਰ ਉਹਦੀ ਹੈਲਪ ਕਰੋ। ਤੇ ਚਲੋ ਉਹਨਾਂ ਦੀ ਬਦੌਲਤ ਹੁਣ ਇਹਨੂੰ ਇਹਦਾ ਇਲਾਜ ਪ੍ਰੋਪਰ ਸਾਰਾ ਕੁਝ ਹੋਊਗਾ। ਆਪਾਂ ਜ਼ਰੂਰ ਰੁਕ ਕੇ ਜਾਇਆ ਕਰੀਏ। ਆਪਾਂ ਲਾਗਿਓਂ ਦੀ ਲੰਘ ਜਾਂਦੇ, ਕਿੰਨੀ ਮੇਨ ਰੋਡ ਆ, ਕੋਈ ਕਿੰਨੀ ਦੁਨੀਆ ਲੰਘ ਰਹੀ ਆ, ਪਰ ਕਿਸੇ ਨੂੰ ਕੋਈ ਟੈਨਸ਼ਨ ਨਹੀਂ, ਕਿਸੇ ਨੂੰ ਕੋਈ ਨਹੀਂ ਹੈਗਾ ਵੀ ਲਾਗੇ ਖੜ ਕੇ ਯਾਰ ਇਹਨੂੰ ਨਹਾ ਧਲਾਈ ਦਈਏ। ਕੂੜ ਮਤਲਬ ਕਿੰਨੀਆਂ ਜੈਕਟਾਂ, ਕਿੰਨੇ ਕੱਪੜੇ ਪਾਏ ਆ, ਆ ਲਾਗੇ ਡੇਰਾ ਸੀ, ਇੱਥੇ ਲੈ ਕੇ ਨਲਾ ਧਲਾ ਦਿੱਤਾ ਜਾਂਦਾ। ਕੋਈ ਕੋਸ਼ਿਸ਼ ਤਾਂ ਬੰਦਾ ਕਰੇ ਯਾਰ, ਆਪਾਂ ਕੋਈ ਕਰਦੇ ਹੀ ਨਹੀਂ ਕੋਸ਼ਿਸ਼, ਕਿਸੇ ਦਾ ਕੋਈ ਟਾਈਮ, ਇੰਨੇ ਅਸੀਂ ਬਿਜੀ ਹੋ ਚੁੱਕੇ ਆ, ਕਿਸੇ ਲਈ ਕਿਸੇ ਨੂੰ ਕਿਸੇ ਦਾ ਟਾਈਮ ਨਹੀਂ ਹੈਗਾ। ਇਹਦਾ ਕੋਈ ਦਿਲ ਨਹੀਂ ਕਰਦਾ ਇਦਾਂ ਦੇ ਹਾਲਾਤਾਂ 'ਚ ਜਾਣ ਲਈ, ਹਾਲਾਤ ਬਣ ਜਾਂਦੇ ਆ ਤੇ ਕਿਸੇ ਦਾ ਕੋਈ ਦਿਲ ਨਹੀਂ ਕਰਦਾ ਮੈਂ ਕੂੜੇ 'ਚ ਵੜਾਂ, ਮੈਂ ਕੂੜੇ 'ਚ ਮੂੰਹ ਮਾਰਾਂ, ਮੇਰੇ ਕੋਲ ਜੋ ਗੰਦ ਆਵੇ ਮੈਂ ਜੇਬਾਂ 'ਚ ਪਾਈ ਜਾਵਾਂ। ਕਿਹਦਾ ਦਿਲ ਕਰਦਾ ਇਹ ਕਰਨ ਨੂੰ? ਦਿਲ ਇਹ ਮਜਬੂਰੀ ਬਸ ਬੰਦੇ ਨੂੰ ਇਹ ਚੀਜ਼ਾਂ ਕਰਨੀਆਂ ਪੈ ਜਾਂਦੀਆਂ ਜਦੋਂ ਹਾਲਾਤ ਵਿਗੜਦੇ ਆ। ਤੇ ਇਸ ਕਰਕੇ ਦਿਮਾਗ ਦੀ ਜਦੋਂ ਆਪਾਂ ਇਹੀ ਕਹਿੰਦੇ ਡਿਪਰੈਸ਼ਨ 'ਚ ਪ੍ਰਮਾਤਮਾ ਨਾ ਕਿਸੇ ਨੂੰ ਪਾਵੇ ਤੇ ਕਿਸੇ ਨੂੰ ਵੀ ਇਹੋ ਜਿਹੀ ਬਿਮਾਰੀ ਨਾ ਲੱਗੇ ਜਦੋਂ, ਕਿਉਂਕਿ ਦਿਮਾਗ ਇਸ ਟਾਈਮ ਬਿਲਕੁਲ ਨਹੀਂ ਵੀਰ ਦਾ ਕੰਮ ਕਰ ਰਿਹਾ। ਆਪਾਂ ਹੁਣ ਬੋਲਿਆ ਤੱਕ ਨਹੀਂ ਵੀਰ ਕਿੱਥੋਂ ਦਾ ਕੀ ਹੈ, ਕੁਛ ਨਹੀਂ ਦੱਸ ਰਿਹਾ। ਬਾਕੀ ਹੁਣ ਦਵਾਈ ਚੱਲੂ, ਮੈਡੀਸਨ ਚੱਲੂ, ਫਿਰ ਪਤਾ ਲੱਗੂ ਵੀ ਬਾਈ ਕਿੱਥੇ ਦਾ, ਇਹ ਕੋਲੋਂ ਮੂੰਹੋਂ ਦੱਸੂਗਾ, ਫਿਰ ਗੱਲ ਹੋਊਗੀ। ਧੰਨਵਾਦ ਸਾਰੀ ਸੰਗਤ ਦਾ। ਬਾਕੀ ਸਾਡੇ ਸਾਰੇ ਵੀਰ, ਸਾਡਾ ਵੀਰ ਵੀਰੇ ਆਈ ਇੱਧਰ, ਆਪਣਾ ਕਿਹੜਾ ਪਿੰਡ ਵੀਰੇ?
ਹਾਂਜੀ,
ਬਹਿਲੂ ਪਿੰਡ ਹੈ।
ਬਹਿਲੂ ਪਿੰਡ ਹੈ, ਬਹਿਲੂ।
ਵੈਲੂ ਪਿੰਡ ਆ। ਇਹ ਵੀਰ ਨੇ ਕਹਿੰਦਾ ਮੇਰੇ ਲਾਗੇ ਜ਼ਮੀਨ ਆ, ਮੈਂ ਪਹਿਲਾਂ ਵੀ ਇਤਲਾਹ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਸੁਨੇਹਾ ਨਹੀਂ ਲੱਗਾ। ਪਰ ਇਹ ਭਰਾ ਸਾਡਾ ਜਦੋਂ ਇੱਥੇ ਡੈੱਡ ਬੋਡੀਆਂ ਆਪਾਂ ਇੱਥੇ ਏਰੀਏ 'ਚ ਕੱਢਣ ਆਉਂਦੇ ਆ ਲਵਾ, ਜਦੋਂ ਕੋਈ ਡੈੱਡ ਬੋਡੀਆਂ ਨਹਿਰਾਂ ਦੇ ਵਿੱਚੋਂ, ਤੇ ਇਹ ਭਰਾ ਸਾਡਾ ਵੀ ਨਾਲ ਸਾਡੀ ਸੇਵਾਵਾਂ ਦਿੰਦਾ ਕਮਲ ਦੇ ਨਾਲ ਰਲ ਕੇ। ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ, ਵੀਰੇ ਤੁਹਾਡਾ ਵੀ ਧੰਨਵਾਦ ਯਾਰ, ਤੁਸੀਂ ਪਾਣੀ ਧਾਣੀ ਸਾਰਾ ਕੁਝ ਚਾਹ ਪਾਣੀ ਪੁੱਛਿਆ, ਇਹ ਤਹਿ ਦਿਲ ਤੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਚੱਲ ਫਿਰ ਕਰਾ ਲਾ ਮੈਨੂੰ ਤੇ ਹੈ ਨਾ, ਪਾ ਲਾ, ਲਿਖ ਲੈ ਆ ਪਵਨ ਨੰਬਰ ਲਿਖਾਈ ਪੁੱਤ। ਇਤਲਾਹ ਕਰਤਾ ਚਾ ਇਹਦਾ ਬਾਈ ਦਾ ਨਾਮ ਪਾ ਦੇ, ਆ ਇਤਲਾਹ ਕਰਤਾ ਚ ਪਾ ਦੇ ਬਾਈ ਦਾ, ਉਹਦਾ ਬਾਈ ਦਾ ਲਿਖ ਦੇ ਨਾਲ ਅਮਨਦੀਪ ਕੌਰ ਜੱਜ ਜ਼ਰੂਰ ਲਿਖ ਦੇ ਨਾਲ, ਉਹ ਸਾਨੂੰ ਯਾਦ ਰਵੇ।
ਕੋਈ ਨਹੀਂ, ਮੇਰਾ ਲਿਖ ਦੋ, ਮੇਰਾ ਦੋ ਡਬਲ ਜ਼ੀਰੋ ਸੌ।
ਇਤਲਾਹ ਕਰਦਾ। ਹੋ ਠੀਕ ਆ, ਸਤਿ ਸ਼੍ਰੀ ਅਕਾਲ ਜੀ।